ਗੈਂਗਸਟਰਾਂ ਖ਼ਿਲਾਫ਼ ਫੇਸਬੁੱਕ ਪੋਸਟ ਪਾਉਣੀ ਪੈ ਗਈ ਮਹਿੰਗੀ, ਐਂਟੀ ਡਰੱਗ ਐਸੋਸੀਏਸ਼ਨ ਪੰਜਾਬ ਦੇ ਮੁਖੀ ਨੂੰ ਗੈਂਗਸਟਰਾਂ ਵੱਲੋਂ ਜਾਨੋਂ ਮਾਰਨ ਦੀ ਧਮਕੀ। ਪਹਿਲਾਂ ਵੀ ਨਸ਼ਾ ਸਮੱਗਲਰਾਂ ਵੱਲੋਂ ਮਿਲ ਚੁੱਕੀਆਂ ਹਨ ਧਮਕੀਆਂ, ਪੁਲਿਸ ਨਹੀਂ ਕਰ ਰਹੀ ਕੋਈ ਕਾਰਵਾਈ। ਪੰਜਾਬ ਵਿੱਚ ਇਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਨਸ਼ਾ ਤੇ ਗੈਂਗਸਟਰਵਾਦ ਪੰਜਾਬ ਵਿੱਚ ਆਮ ਜਿਹੀਆਂ ਗੱਲਾਂ ਹੋ ਗਈਆਂ ਹਨ। ਜੇਕਰ ਤਾਂ ਕੋਈ ਮਾੜੇ ਅਨਸਰਾਂ ਦਾ ਸਾਥ ਦਿੰਦਾ ਹੈ ਤਾਂ ਉਹ ਸੁਖੀ, ਜੇਕਰ ਉਨ੍ਹਾਂ ਦਾ ਕੋਈ ਵਿਰੋਧ ਕਰਦਾ ਹੈ ਤਾਂ ਉਸ ਨੂੰ ਕਿੰਨੇ ਸਮੇਂ ਵਿੱਚ ਗੋਲੀਆਂ ਵੱਜ ਜਾਣਗੀਆਂ, ਇਹ ਕੋਈ ਨਹੀਂ ਜਾਣਦਾ। ਇਸ ਲਈ ਅੱਜਕੱਲ੍ਹ ਗਲਤ ਨੂੰ ਇੱਕ ਥੱਪੜ ਕੇ ਗਲਤ ਕਹਿਣ ਵਾਲਿਆਂ ਦੀ ਸੰਖਿਆ ਬਹੁਤ ਘੱਟ ਗਈ ਹੈ। ਗੱਲ ਕਰਦੇ ਹਾਂ ਐਂਟੀ ਡਰੱਗ ਐਸੋਸੀਏਸ਼ਨ ਪੰਜਾਬ ਦੇ ਮੁਖੀ ਸਤਨਾਮ ਸਿੰਘ ਮਨਾਵਾ ਦੀ, ਜਿਨ੍ਹਾਂ ਤੇ ਪਿਛਲੇ ਦਿਨੀਂ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਹਨ। ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਗੈਂਗਸਟਰਾਂ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਹ ਧਮਕੀ ਉਹਨਾਂ ਨੂੰ ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਪਿਛਲੇ ਦਿਨੀਂ ਉਹਨਾਂ ਵੱਲੋਂ ਗੈਂਗਸਟਰਵਾਦ ਖਿਲਾਫ਼ ਪੋਸਟਾਂ ਪਾਈਆਂ ਗਈਆਂ ਸਨ। ਜਾਣਕਾਰੀ ਦਿੰਦੇ ਹੋਏ ਮਾਸਟਰ ਸਤਨਾਮ ਸਿੰਘ ਮਨਾਵਾ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਅਣਜਾਣ number one double five nine five eight one nine double four eight ਤੋਂ ਕਾਲ ਆਈ, ਜਿਸ ਤੇ ਇੱਕ ਲਾਰੈਂਸ ਬਿਸ਼ਨੋਈ ਅਤੇ ਇੱਕ ਹੋਰ ਅਣਜਾਣ ਵਿਅਕਤੀ ਦੀ ਫੋਟੋ ਲੱਗੀ ਹੋਈ ਸੀ। ਮਨਾਵਾ ਨੇ ਕਿਹਾ ਕਿ ਉਸ ਵਿਅਕਤੀ ਵੱਲੋਂ ਮੈਨੂੰ ਕਿਹਾ ਗਿਆ ਕਿ ਤੂੰ ਨਸ਼ਿਆਂ ਦੇ ਖਿਲਾਫ਼ ਬੋਲਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਪਰ ਗੈਂਗਸਟਰਾਂ ਨਾਲ ਤੁਹਾਡਾ ਕੀ ਰੌਲਾ ਏ ਜੋ ਤੁਸੀਂ ਉਹਨਾਂ ਖਿਲਾਫ਼ ਪੋਸਟਾਂ ਪਾ ਰਹੇ ਹੋ। ਇਸ ਤੋਂ ਇਲਾਵਾ ਉਸ ਵਿਅਕਤੀ ਨੇ ਸਿੱਧੇ ਤੌਰ ਤੇ ਸਤਨਾਮ ਸਿੰਘ ਮਨਾਵਾ ਨੂੰ ਕਿਹਾ ਕਿ ਤੂੰ ਆਪਣੇ ਪਰਿਵਾਰ ਨੂੰ ਮਿਲ ਲੈ, ਜੇਕਰ ਕੋਈ ਕੰਮ ਧੰਦਾ ਹੈਗਾ ਤਾਂ ਨਿਬੇੜ ਲੈ, ਤੇਰੇ ਤੇ ਜਲਦ ਹੀ ਕਾਰਵਾਈ ਪਾ ਦਿੱਤੀ ਜਾਵੇਗੀ, ਭਾਵ ਜਾਨ ਤੋਂ ਮਾਰ ਦਿੱਤਾ ਜਾਵੇਗਾ। ਮਨਾਵਾ ਨੇ ਕਿਹਾ ਕਿ ਮੈਂ ਵਾਰ-ਵਾਰ ਉਸ ਵਿਅਕਤੀ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਤਾਂ ਉਸ ਵੱਲੋਂ ਕਿਹਾ ਗਿਆ ਕਿ ਤੈਨੂੰ ਜਲਦ ਹੀ ਪਤਾ ਲੱਗ ਜਾਵੇਗਾ। ਸਤਨਾਮ ਸਿੰਘ ਮਨਾਵਾ ਵੱਲੋਂ ਇਸ ਮਸਲੇ ਬਾਬਤ ਐਸਐਸਪੀ ਤਰਨਤਾਰਨ ਅਤੇ ਸਬੰਧਿਤ ਪੁਲਿਸ ਸਟੇਸ਼ਨ ਖੇਮਕਰਨ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਜੇਕਰ ਗੱਲ ਕਰੀਏ ਤਾਂ ਇਹ ਕੋਈ ਪਹਿਲੀ ਵਾਰ ਉਹਨਾਂ ਨੂੰ ਧਮਕੀ ਨਹੀਂ ਮਿਲੀ। ਸਮੇਂ-ਸਮੇਂ ਸਿਰ ਪਹਿਲਾਂ ਵੀ ਉਹਨਾਂ ਨੂੰ ਨਸ਼ਾ ਸਮੱਗਲਰਾਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਹਨ। ਉਹਨਾਂ ਉੱਤੇ ਗੋਲੀਆਂ ਵੀ ਚੱਲੀਆਂ ਹਨ, ਪਰ ਪੁਲਿਸ ਹੱਥਾਂ ਤੇ ਹੱਥ ਧਰ ਕੇ ਬੈਠੀ ਹੋਈ ਹੈ। ਅੱਜ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਸੀ ਝਬਾਲ ਤੋਂ, ਜਿੱਥੇ ਇੱਕ ਮੌਜੂਦਾ ਸਰਪੰਚ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਸਤਨਾਮ ਸਿੰਘ ਮਨਾਵਾ ਵਾਰ-ਵਾਰ ਸੁਰੱਖਿਆ ਦੀ ਮੰਗ ਕਰਦੇ ਆ ਰਹੇ ਹਨ, ਪਰ ਸਰਕਾਰ ਵੱਲੋਂ ਅਜੇ ਤੱਕ ਉਹਨਾਂ ਨੂੰ ਕੋਈ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਗਈ। ਮਨਾਵਾ ਦਾ ਕਹਿਣਾ ਹੈ ਕਿ ਜੇਕਰ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਪੰਜਾਬ ਪੁਲਿਸ ਦੀ ਹੋਵੇਗੀ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮਨਾਵਾ ਸਾਹਿਬ, ਅੱਜ ਜਿਹੜਾ ਥਾਣਾ ਖੇਮਕਰਨ ਦੇ ਵਿੱਚ ਆਏ ਹੋ, ਕਿਸ ਪ੍ਰਤੀ ਕੰਪਲੇਨ ਲੈ ਕੇ ਆਏ ਹੋ, ਕੀ ਮਸਲਾ ਜੀ ਫਿਰ?
ਇਹ ਵੇਖੋ ਜੀ, ਲਗਾਤਾਰ ਜਦੋਂ ਤੋਂ ਅਸੀਂ ਨਸ਼ੇ ਦੇ ਵਿਰੁੱਧ ਜਿਹੜਾ ਕੰਮ ਸ਼ੁਰੂ ਕੀਤਾ ਹੈ, ਐਸੋਸੀਏਸ਼ਨ ਬਣਾਈ ਹੈ, ਉਦੋਂ ਤੋਂ ਲਗਾਤਾਰ ਧਮਕੀਆਂ ਆ ਰਹੀਆਂ ਔਰ ਪਿਛਲੇ ਸਮੇਂ 'ਚ ਮੇਰੇ 'ਤੇ ਜਾਨਲੇਵਾ ਹਮਲਾ ਵੀ ਆ ਹੋਇਆ, ਜਿਹਦੀ ਐਫ ਆਈ ਆਰ ਵੀ ਦਰਜ ਇੱਥੇ। ਅੱਜ ਫਿਰ ਕੱਲ੍ਹ ਦੁਬਾਰਾ ਧਮਕੀ ਆਈ ਹੈ ਕਿ ਤੈਨੂੰ ਅਸੀਂ ਜਾਨੋਂ ਮਾਰ ਦਾਂਗੇ, ਜੇ ਤੂੰ ਇਹ ਜਿਹੜਾ ਆਪਣਾ ਕੰਮ ਨਾ ਬੰਦ ਕੀਤਾ, ਬੋਲਣਾ ਬੰਦ ਨਾ ਕੀਤਾ, ਤੇ ਫਿਰ ਤੈਨੂੰ ਜਾਨੋਂ ਮਾਰ ਦਾਂਗੇ। ਉਹ ਅਸੀਂ ਇੱਥੇ ਆਪਦੀ ਦਰਖਾਸਤ ਦੇ ਕੇ ਆਏ।
ਕਿਹਦੇ ਵੱਲੋਂ ਆਈ ਹੈ ਜੀ, ਕੀ ਨੰਬਰ ਹੈ, ਕਿਹਦੇ ਵੱਲੋਂ ਧਮਕੀ ਉਹ ਦਿੱਤੀ ਗਈ ਜੀ?
ਉਹ ਵੇਖੋ ਜੀ, ਇਹ ਇਹਨਾਂ ਦਾ ਜਾਂਚ ਦਾ ਵਿਸ਼ਾ, ਇਹ ਪੁਲਿਸ ਮਹਿਕਮਾ ਜਾਂਚ ਕਰੇ। ਉਹ ਬਾਹਰ ਦਾ ਨੰਬਰ ਹੈ ਔਰ WhatsApp ਕਾਲ ਮੈਨੂੰ ਆਈ ਹੈ ਕੱਲ੍ਹ ਗਿਆਰਾਂ ਵੱਜ ਕੇ ਬਤਾਲੀ ਮਿੰਟ 'ਤੇ, ਔਰ ਉਹਦੇ ਵਿੱਚ ਉਹਨਾਂ ਸ਼ਰੇਆਮ ਕਿਹਾ ਹੈ ਕਿ ਤੈਨੂੰ ਅਸੀਂ, ਤੂੰ ਆਪਣੇ ਬੱਚਿਆਂ ਨੂੰ ਮਿਲ ਮੁਲ ਲੈ, ਤੈਨੂੰ ਅਸੀਂ ਜਾਨੋਂ ਮਾਰ ਦੇਣਾ।
ਨਹੀਂ, ਕਿਸ ਗੱਲ ਨੂੰ ਲੈ ਕੇ, ਨਸ਼ੇ ਦੇ ਪ੍ਰਤੀ ਕਿ ਵਿੱਚ ਕਹਿ ਵੀ ਅ, ਸੁਣੀ ਅਸੀਂ ਕਿਹਾ ਕਿ ਗੈਂਗਸਟਰ ਦੇ ਤੁਸੀਂ ਖਿਲਾਫ ਬੋਲਦੇ ਜੇ ਗੈਂਗਸਟਰਾਂ ਤੋਂ।
ਉਹਦੇ ਵਿੱਚ ਵੇਖੋ, ਮੈਂ ਜਿਵੇਂ ਪਿਛਲੇ ਦਿਨਾਂ ਨਸ਼ੇ ਦੇ ਸਮਗਲਰਾਂ ਦਾ ਅਤੇ ਗੈਂਗਸਟਰਾਂ ਦਾ ਜਿਹੜਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਮੈਂ ਇੱਕ ਪੋਸਟ ਪਾਈ ਸੀ ਕਿ ਪੁਲਿਸ ਨੇ ਵਧੀਆ ਕੰਮ ਕੀਤਾ ਹੈ।
ਜੀ,
ਉਸ ਦੀ ਤਹਿਸ ਦੇ ਵਿੱਚ ਆਣ ਕੇ ਉਹਨਾਂ ਮੈਨੂੰ ਫੋਨ ਕੀਤਾ ਹੈ ਕਿ ਤੂੰ ਗੈਂਗਸਟਰਾਂ ਦੇ ਖਿਲਾਫ ਕਿਉਂ ਬੋਲਦਾ ਹੈ।
ਇੰਨੀ ਵਾਰ ਧਮਕੀਆਂ ਆਈਆਂ, ਪਹਿਲਾਂ ਕੋਈ ਕਾਰਵਾਈ ਧਮਕੀਆਂ ਦੇਣ ਵਾਲੇ ਤੇ ਹੋਈ ਹੈ ਜੀ ਅਜੇ ਤੱਕ?
ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਿਰਫ ਬਹੁਤ ਵਾਰ ਮੈਂ ਜਿਹੜੀਆਂ ਦਰਖਾਸਤਾਂ ਦੇ ਦਿੱਤੀਆਂ ਔਰ ਡੀ ਜੀ ਪੀ ਤੱਕ, ਐਸ ਐਸ ਪੀ ਤੱਕ, ਅੱਜ ਤੱਕ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਆ ਸੁਣਵਾਈ ਨਹੀਂ ਹੈਗੀ ਔਰ ਨਾ ਹੀ ਮੈਨੂੰ ਅਜੇ ਆਸ ਹੈਗੀ ਆ ਕੋਈ।
ਇਹ ਜਿਹਦੇ ਵੱਲੋਂ ਧਮਕੀ ਦਿੱਤੀ ਗਈ, ਕੋਈ ਪ੍ਰੋਫਾਈਲ ਫੋਟੋ ਕਿਸੇ ਦੀ ਲਈ ਹੋਵੇ, ਕੋਈ ਕੁਝ ਉਹ ਤੋਂ?
ਹਾਂ, ਉਹਦੀ ਮੈਂ ਸਕਰੀਨਸ਼ਾਟ ਲੈ ਕੇ ਉਹਦੀ ਬਕਾਇਦਾ ਵੀਡੀਓ ਜਿਹੜੀ ਬਣਾ ਕੇ ਇੱਥੇ ਇਹਨਾਂ ਨੂੰ ਦੇ ਦਿੱਤੀ ਆ।
ਜੇਕਰ ਨਹੀਂ ਹੁਣ ਵੀ ਕਾਰਵਾਈ ਹੁੰਦੀ ਤੇ ਕੀ ਇਹ ਤੋਂ ਅਗਲਾ ਐਕਸ਼ਨ ਜਥੇਬੰਦੀ?
ਵੇਖੋ, ਅਸੀਂ ਹੁਣ ਮੈਂ ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕੀਤਾ ਅੱਜ, ਔਰ ਉਹਦਾ ਅਸੀਂ ਆਹ ਵੇਖੋ, ਅਸੀਂ ਲੈਟਰ ਵੀ ਲਿਖ ਕੇ ਦੇ ਦਿੱਤੀ ਆ ਕਿ ਜੇ ਛੇਤੀ ਹੱਲ ਨਾ ਆਇਆ ਤਾਂ ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਮੈਂ ਮਰਨ ਵਰਤ ਤੇ ਐਸ ਐਸ ਪੀ ਦਫ਼ਤਰ ਤਰਨਤਾਰਨ ਬੈਠਾਂਗਾ।
ਤੁਹਾਡੇ ਤੇ ਕਾਤਲਾਨਾ ਹਮਲਾ ਹੋਇਆ, ਉਸ ਪ੍ਰਤੀ ਕੋਈ ਅਜੇ ਤੱਕ ਕਾਰਵਾਈ ਕੀਤੀ ਗਈ?
ਉਦੋਂ ਕੀ ਹੋਇਆ ਕਿ ਉਦੋਂ ਵੇਖੋ F I R zero zero ਬਾਨਵੇਂ ਨੰਬਰ ਇਹਨਾਂ ਦਰਜ ਕੀਤੀ ਆ, ਪਰ ਉਸ ਤੋਂ ਬਾਅਦ 'ਚ ਨਾ ਉਹਨਾਂ ਜਿਹੜੇ ਹਮਲਾਵਰ ਉਹਨਾਂ ਨੂੰ ਫੜਿਆ ਨਹੀਂ ਗਾ, ਔਰ ਉਸ ਤੋਂ ਪਹਿਲਾਂ ਵੀ ਜਿਹੜੀਆਂ ਧਮਕੀਆਂ ਆਈਆਂ, ਕਿਸੇ ਦਾ ਨਾ ਕੋਈ ਫੋਨ ਟਰੇਸ ਨਹੀਂ ਕੀਤਾ, ਕਿੱਥੋਂ ਬੋਲਦਾ। ਬਿਲਕੁਲ ਮੈਨੂੰ ਤੇ ਇੱਕ ਨਾ ਮਰਨ ਵਾਸਤੇ ਛੱਡਿਆ ਹੈ।
ਅੱਛਾ ਜੀ, ਕੀ ਲੱਗਦਾ ਨਾਕਾਮੀ ਕਿੱਥੇ ਹੈ, ਕਿਉਂਕਿ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਇਸ ਤੋਂ ਅੱਗੇ ਦਾ ਐਕਸ਼ਨ ਜਿਹੜਾ ਹੈ, ਤੁਸੀਂ ਕਿਹਾ ਵੀ ਮਰਨ ਵਰਤੇ ਵੀ ਅ, ਬਹਿ ਸਕਦੀ ਹੈ ਜਥੇਬੰਦੀ ਦੇ ਨਾਲ ਤੁਸੀਂ, ਕੀ ਲੱਗਦਾ ਕਿਉਂ ਪੁਲਿਸ ਇਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਨਹੀਂ ਲਿਆ ਰਹੀ?
ਪੁਲਿਸ ਵੇਖੋ, ਜਦੋਂ ਜਿਹੜਾ ਬੰਦਾ ਸੱਚ ਬੋਲਦਾ ਹੈ ਉਹਨੂੰ ਅੱਜ ਦੱਬਿਆ ਜਾ ਰਿਹਾ। ਸੱਚ ਨੂੰ ਦਬਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ, ਪਰ ਸੱਚ ਦੱਬਿਆ ਨਹੀਂ ਰਹਿਣਾ। ਇਸ ਕਰਕੇ ਪੁਲਿਸ ਕਾਰਵਾਈ ਨਹੀਂ ਕਰਦੀ ਕਿ ਇਹ ਅੱਕ ਹਾਰ ਕੇ ਬੈਠ ਜਾਵੇ ਘਰ, ਪਰ ਮੈਂ ਬੈਠਣ ਵਾਲਾ ਨਹੀਂ ਗਾ।